ਅੱਜ ਬੱਚਿਆਂ ਦਾ welcome ਤੇ ਟੀਚਰਾਂ ਅਧਿਆਪਕਾਂ ਦਾ welcome ਕਰਨ ਵਾਸਤੇ ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਚੁੰਨੀ ਕਲਾਂ ਤੇ ਗਵਰਨਮੈਂਟ ਪ੍ਰਾਇਮਰੀ ਸਕੂਲ ਤੇ ਮਿਡਲ ਸਕੂਲ ਸਰਕਪੜਾ ਗਿਆ ਸੀ। ਆਪਣੇ ਅਧਿਆਪਕਾਂ ਦੀ ਹਾਜ਼ਰੀ ਪੂਰੀ ਸੀ, ਵਿਦਿਆਰਥੀਆਂ ਦੀ ਇਸ ਕਰਕੇ ਘੱਟ ਸੀ ਕਿਉਂਕਿ ਬਾਰਿਸ਼ ਦਾ ਮੌਸਮ ਸੀਗਾ। ਉਹ ਜਨਰਲ ਪ੍ਰੋਬਲਮ ਅਸੀਂ ਗਿਣਦੇ ਹਾਂ ਔਰ ਅਧਿਆਪਕਾਂ ਨੂੰ ਕਹਿ ਦਿੱਤਾ ਸੀਗਾ ਉਹਨਾਂ ਬੱਚਿਆਂ ਨੂੰ ਅਗਲੇ ਜਿਹੜੇ 2-3 ਦਿਨਾਂ ਜੋ ਵੀ ਹੈਗੇ ਆ ਉਹਨਾਂ ਨੂੰ ਹਦਾਇਤਾਂ ਅਨੁਸਾਰ ਵਾਪਸ ਬੁਲਾ ਲਓ। ਔਰ ਆਪਣੇ ਸਾਂਝੇ ਕੀਤੇ ਪਲ ਮੈਂ ਤੁਹਾਨੂੰ ਆਲਰੇਡੀ ਸਾਂਝੇ ਦੱਸ ਦਿੰਦਾ। ਇੱਕ ਤੇ ਬੱਚਿਆਂ ਨਾਲ ਮੈਂ 8, 8:30 ਵਜੇ ਤੋਂ ਲੈ ਕੇ, 8 ਵਜੇ ਚੱਲਿਆ ਸੀ ਮੈਂ, 8:30 ਵਜੇ ਤੋਂ ਲੈ ਕੇ 1 ਵਜੇ ਤੱਕ ਇਹਨਾਂ ਸਕੂਲਾਂ ਵਿੱਚ ਆਪ ਹੀ ਬੱਚਿਆਂ ਨਾਲ ਇੰਟਰੈਕਟ ਕੀਤਾ। ਉਹਨਾਂ ਦੇ ਛੁੱਟੀਆਂ ਦੇ ਪਲ ਕਿੱਥੇ ਬਿਤਾਏ, ਨਾਨਕੇ ਬਿਤਾਏ, ਮਾਸੀ ਕੋਲ ਗਏ, ਅਲੱਗ-ਅਲੱਗ ਜਿਹੜੇ ਉਹਨਾਂ ਨਾਲ ਜਿਹੜੇ ਉਹਨਾਂ ਦੇ ਪਲ ਆ ਉਹਨਾਂ ਨਾਲ ਸਾਂਝੇ ਕੀਤੇ ਗਏ। ਔਰ ਉਹਨਾਂ ਨੇ ਬੜਾ ਪਹਿਲਾਂ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਤੀਜੇ ਬੰਦੇ ਕੋਲ ਆ ਗਏ, ਉਹ ਝੱਕਦੇ ਰਹੇ ਪਹਿਲਾਂ, ਫਿਰ ਉਹਨਾਂ 'ਚ ਕੌਨਫੀਡੈਂਸ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਝੱਕਦੇ ਸੀਗੇ, ਫਿਰ ਕੌਨਫੀਡੈਂਸ ਆਉਣਾ ਸ਼ੁਰੂ ਹੋ ਗਿਆ। ਫਿਰ ਇਸੇ ਤਰ੍ਹਾਂ ਹੀ ਉਹਨਾਂ ਨਾਲ ਇੱਕ ਜਗ੍ਹਾ ਤੇ ਆ ਕੇ ਆਪਾਂ ਸਮੋਸਾ ਵੀ ਸ਼ੇਅਰ ਕੀਤਾ। ਸਰਕਪੜਾ ਆ ਕੇ ਅਸੀਂ ਸਮੋਸਾ ਵੀ ਸ਼ੇਅਰ ਕੀਤਾ ਕਿਉਂਕਿ ਸਕੂਲ ਵਾਲਿਆਂ ਨੇ ਅਰੇਂਜਮੈਂਟ ਕੀਤਾ ਸੀਗਾ welcome ਕਰਨ ਵਾਸਤੇ। ਪੇਰੈਂਟਸ ਦੀ ਜਿਹੜੀ ਹੈ ਮੌਜੂਦਗੀ ਘੱਟ ਸੀਗੀ। ਪੇਰੈਂਟ ਜਿਹੜੇ ਦਿਹਾੜੀ ਕਰਦੇ ਸੀ ਉਹ ਛੱਡ ਕੇ ਬੱਚਿਆਂ ਨੂੰ ਉਹ ਚਲੇ ਗਏ ਸੀ।
ਤੇ ਸਰ, ਹੁਣ ਕਿਵੇਂ ਅੱਗੇ ਅੱਗੇ ਜਿਵੇਂ ਪਤਾ ਲੱਗ ਰਿਹਾ ਕਿ ਛੁੱਟੀਆਂ ਹੋਣ ਦਾ ਕੁਝ ਹੈ ਜੀ ਇਹਦਾ ਚਾਂਸ?
ਜੋ ਆਪਣੀ ਡਿਪਾਰਟਮੈਂਟ ਦੀਆਂ ਹਦਾਇਤਾਂ ਹੁੰਦੀਆਂ, ਅਸੀਂ ਉਸ ਚੀਜ਼ ਦੀ ਪਾਲਣਾ ਕਰਦੇ।
ਬੱਚਿਆਂ ਨਾਲ ਕੋਈ ਅੱਜ ਗੇਮਸ ਵਗੈਰਾ ਵੀ ਤੁਸੀਂ ਖੇਡੀਆਂ?
ਅੱਜ ਅਜੇ ਗੇਮ ਤੇ ਨਹੀਂ ਖੇਡੀਆਂ ਗਈਆਂ ਕਿਉਂਕਿ ਬਾਰਿਸ਼ ਸੀਗੀ। ਇਹ ਹੈ ਵੀ ਉਹਨਾਂ ਨਾਲ ਸ਼ੇਅਰਿੰਗ ਕੀਤੀ ਗਈ, ਕਾਰਡ ਸ਼ੇਅਰਿੰਗ, ਜਿਹੜੇ ਬੱਚਿਆਂ ਨੇ ਕਾਰਡ ਬਣਾਏ ਸੀਗੇ ਉਹਨਾਂ ਨੂੰ ਉਹਨਾਂ ਉੱਤੇ ਵੈਰੀ ਗੁੱਡ ਲਿਖ ਕੇ ਆ ਗਏ। ਸਾਰੇ ਬੱਚਿਆਂ ਦੇ ਕੋਲ ਬੈਠ ਕੇ, ਜਿਹੜੀ ਮਰਜ਼ੀ ਕਲਾਸ ਦਾ ਹੋਵੇ, ਜਿਹੜੀ ਮਰਜ਼ੀ ਅਚੀਵਮੈਂਟ ਕੀਤੀ ਹੋਵੇ, ਜੋ ਮਰਜ਼ੀ ਲਿਖਿਆ ਹੋਵੇ, ਉਹਦੇ ਨਾਲ ਕੀ ਹੋਏਗਾ, ਉਹਨਾਂ ਦਾ ਕੌਨਫੀਡੈਂਸ ਵਧੇਗਾ।
ਇਨ ਕੇਸ ਸਰ ਜਿਵੇਂ ਮੌਸਮ ਦਾ ਖਰਾਬ ਹੁੰਦਾ ਹੈ ਤਾਂ ਪ੍ਰਬੰਧ ਕੀਤੇ ਗਏ ਸਕੂਲਾਂ ਨੇ?
ਪਰ ਜੋ ਆਪਣੇ ਸਾਡੇ ਕੋਲ ਆਈ ਦੀ ਹੈ ਡਿਟੇਲ, ਉਹ ਤੁਹਾਨੂੰ ਆਪਾਂ ਦੇ ਦਿੰਦੇ। ਜਿਹੜੇ ਆਪਣੇ ਸੈਂਟਰ ਬਣਾਏ ਦੇ ਆਪਣਾ ਡੀਸੀ ਦਫ਼ਤਰ ਵੱਲੋਂ ਸੈਂਟਰ ਆਏ ਦੇ ਨੇ, ਜਿਹੜੇ ਸੈਂਟਰ ਉਹ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਦਿੰਦੇ।
ਠੀਕ।
ਹਾਂਜੀ, ਮੇਨ ਤੇ ਹੈ ਉਹਨਾਂ 'ਚ ਡੀਸੀ ਮੈਡਮ ਨੇ ਸਾਨੂੰ ਕਿਹਾ ਸੀਗਾ ਵੀ ਆਪਣੇ ਜਿਹੜੇ ਵੀ ਆਪਣੇ ਨੋਡਲ ਹੈ ਉਹ ਲਗਾ ਕੇ ਰੱਖੋ, ਉਸ ਨੂੰ ਲਗਾ ਦਿੰਦੇ। ਹਾਂ, ਅੱਜ ਬੱਚਿਆਂ ਦਾ welcome ਤੇ ਟੀਚਰਾਂ ਅਧਿਆਪਕਾਂ ਦਾ welcome ਕਰਨ ਵਾਸਤੇ ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਚੁੰਨੀ ਕਲਾਂ ਤੇ ਗਵਰਨਮੈਂਟ ਪ੍ਰਾਇਮਰੀ ਸਕੂਲ ਤੇ ਮਿਡਲ ਸਕੂਲ ਸਰਕਪੜਾ ਗਿਆ ਸੀ। ਆਪਣੇ ਅਧਿਆਪਕਾਂ ਦੀ ਹਾਜ਼ਰੀ ਪੂਰੀ ਸੀ, ਵਿਦਿਆਰਥੀਆਂ ਦੀ ਇਸ ਕਰਕੇ ਘੱਟ ਸੀ ਕਿਉਂਕਿ ਬਾਰਿਸ਼ ਦਾ ਮੌਸਮ ਸੀਗਾ। ਉਹ ਜਨਰਲ ਪ੍ਰੋਬਲਮ ਅਸੀਂ ਗਿਣਦੇ ਹਾਂ ਔਰ ਅਧਿਆਪਕਾਂ ਨੂੰ ਕਹਿ ਦਿੱਤਾ ਸੀਗਾ ਉਹਨਾਂ ਬੱਚਿਆਂ ਨੂੰ ਅਗਲੇ ਜਿਹੜੇ 2-3 ਦਿਨਾਂ ਜੋ ਵੀ ਹੈਗੇ ਆ ਉਹਨਾਂ ਨੂੰ ਹਦਾਇਤਾਂ ਅਨੁਸਾਰ ਵਾਪਸ ਬੁਲਾ ਲਓ। ਔਰ ਆਪਣੇ ਸਾਂਝੇ ਕੀਤੇ ਪਲ ਮੈਂ ਤੁਹਾਨੂੰ ਆਲਰੇਡੀ ਸਾਂਝੇ ਦੱਸ ਦਿੰਦਾ। ਇੱਕ ਤੇ ਬੱਚਿਆਂ ਨਾਲ ਮੈਂ 8, 8:30 ਵਜੇ ਤੋਂ ਲੈ ਕੇ, 8 ਵਜੇ ਚੱਲਿਆ ਸੀ ਮੈਂ, 8:30 ਵਜੇ ਤੋਂ ਲੈ ਕੇ 1 ਵਜੇ ਤੱਕ ਇਹਨਾਂ ਸਕੂਲਾਂ ਵਿੱਚ ਆਪ ਹੀ ਬੱਚਿਆਂ ਨਾਲ ਇੰਟਰੈਕਟ ਕੀਤਾ। ਉਹਨਾਂ ਦੇ ਛੁੱਟੀਆਂ ਦੇ ਪਲ ਕਿੱਥੇ ਬਿਤਾਏ, ਨਾਨਕੇ ਬਿਤਾਏ, ਮਾਸੀ ਕੋਲ ਗਏ, ਅਲੱਗ-ਅਲੱਗ ਜਿਹੜੇ ਉਹਨਾਂ ਨਾਲ ਜਿਹੜੇ ਉਹਨਾਂ ਦੇ ਪਲ ਹੈ ਉਹਨਾਂ ਨਾਲ ਸਾਂਝੇ ਕੀਤੇ ਗਏ। ਔਰ ਉਹਨਾਂ ਨੇ ਬੜਾ ਪਹਿਲਾਂ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਤੀਜੇ ਬੰਦੇ ਕੋਲ ਆ ਗਏ, ਉਹ ਝੱਕਦੇ ਰਹੇ ਪਹਿਲਾਂ, ਫਿਰ ਉਹਨਾਂ 'ਚ ਕੌਨਫੀਡੈਂਸ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਝੱਕਦੇ ਸੀਗੇ, ਫਿਰ ਕੌਨਫੀਡੈਂਸ ਆਉਣਾ ਸ਼ੁਰੂ ਹੋ ਗਿਆ। ਫਿਰ ਇਸੇ ਤਰ੍ਹਾਂ ਹੀ ਉਹਨਾਂ ਨਾਲ ਇੱਕ ਜਗ੍ਹਾ 'ਤੇ ਆ ਕੇ ਆਪਾਂ ਸਮੋਸਾ ਵੀ ਸ਼ੇਅਰ ਕੀਤਾ। ਸਰਕਪੜਾ ਆ ਕੇ ਅਸੀਂ ਸਮੋਸਾ ਵੀ ਸ਼ੇਅਰ ਕੀਤਾ, ਕਿਉਂਕਿ ਸਕੂਲ ਵਾਲਿਆਂ ਨੇ ਅਰੇਂਜਮੈਂਟ ਕੀਤਾ ਸੀਗਾ welcome ਕਰਨ ਵਾਸਤੇ। ਪੇਰੈਂਟਸ ਦੀ ਜਿਹੜੀ ਹੈ ਮੌਜੂਦਗੀ ਘੱਟ ਸੀਗੀ। ਪੇਰੈਂਟ ਜਿਹੜੇ ਦਿਹਾੜੀ ਕਰਦੇ ਸੀ, ਉਹ ਛੱਡ ਕੇ ਬੱਚਿਆਂ ਨੂੰ ਉਹ ਚਲੇ ਗਏ ਸੀ।
ਤੇ ਸਰ, ਹੁਣ ਕਿਵੇਂ ਅੱਜ ਅੱਗੇ ਜਿਵੇਂ ਪਤਾ ਲੱਗ ਰਿਹਾ ਕਿ ਛੁੱਟੀਆਂ ਹੋਣ ਦਾ ਕੁਝ ਹੈ ਜੀ ਇਹਦਾ ਚਾਂਸ?
ਜੋ ਆਪਣੀ ਡਿਪਾਰਟਮੈਂਟ ਦੀਆਂ ਹਦਾਇਤਾਂ ਹੁੰਦੀਆਂ, ਅਸੀਂ ਉਸ ਚੀਜ਼ ਦੀ ਪਾਲਣਾ ਕਰਦੇ।
ਬੱਚਿਆਂ ਨਾਲ ਕੋਈ ਅੱਜ ਗੇਮਸ ਵਗੈਰਾ ਵੀ ਤੁਸੀਂ ਖੇਡੀਆਂ?
ਅੱਜ ਰਾਜੇ ਗੇਮ ਤੇ ਨਹੀਂ ਖੇਡੀਆਂ ਗਈਆਂ ਕਿਉਂਕਿ ਬਾਰਿਸ਼ ਸੀਗੀ। ਇਹ ਹੈ ਵੀ ਉਹਨਾਂ ਨਾਲ ਸ਼ੇਅਰਿੰਗ ਕੀਤੀ ਗਈ, ਕਾਰਡ ਸ਼ੇਅਰਿੰਗ। ਜਿਹੜੇ ਉਹ ਬੱਚਿਆਂ ਨੇ ਕਾਰਡ ਬਣਾਏ ਸੀਗੇ, ਉਹਨਾਂ ਨੂੰ ਉਹਨਾਂ ਉੱਤੇ ਵੈਰੀ ਗੁੱਡ ਲਿਖ ਕੇ ਆ ਗਏ। ਸਾਰੇ ਬੱਚਿਆਂ ਦੇ ਕੋਲ ਬੈਠ ਕੇ, ਜਿਹੜੀ ਮਰਜ਼ੀ ਕਲਾਸ ਦਾ ਹੋਵੇ, ਜਿਹੜੀ ਮਰਜ਼ੀ ਅਚੀਵਮੈਂਟ ਕੀਤੀ ਹੋਵੇ, ਜੋ ਮਰਜ਼ੀ ਲਿਖਿਆ ਹੋਵੇ, ਉਹਦੇ ਨਾਲ ਕੀ ਹੋਏਗਾ, ਉਹਨਾਂ ਦਾ ਕੌਨਫੀਡੈਂਸ ਵਧੇਗਾ।
ਇਨ ਕੇਸ ਸਰ ਜਿਵੇਂ ਮੌਸਮ ਦਾ ਖਰਾਬ ਹੁੰਦਾ ਹੈ ਤਾਂ ਪ੍ਰਬੰਧ ਕੀਤੇ ਗਏ ਸਕੂਲਾਂ ਨੇ?
ਰਾਜੇ, ਉਹ ਆਪਣੇ ਸਾਡੇ ਕੋਲ ਆਈ ਦੀ ਹੈ ਡਿਟੇਲ, ਉਹ ਤੁਹਾਨੂੰ ਆਪਾਂ ਦੇ ਦਿੰਦੇ। ਜਿਹੜੇ ਆਪਣੇ ਸੈਂਟਰ ਬਣਾਏ ਦੇ ਆਪਣਾ ਡੀਸੀ ਦਫ਼ਤਰ ਵੱਲੋਂ ਸੈਂਟਰ ਆਏ ਦੇ ਨੇ, ਜਿਹੜੇ ਸੈਂਟਰ ਉਹ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਦਿੰਦੇ।
ਠੀਕ।
ਹਾਂਜੀ, ਮੇਨ ਤੇ ਹੈ ਉਹਨਾਂ 'ਚ ਡੀਸੀ ਮੈਡਮ ਨੇ ਸਾਨੂੰ ਕਿਹਾ ਸੀਗਾ ਵੀ ਆਪਣੇ ਜਿਹੜੇ ਵੀ ਆਪਣੇ ਨੋਡਲ ਹੈ ਉਹ ਲਗਾ ਕੇ ਰੱਖੋ, ਉਹ ਅਸੀਂ ਉਹ ਲਗਾ ਦਿੰਦੇ।